ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਆ ਪਸ਼ੂ ਤੁਸੀਂ ਦੇਖ ਸਕਦੇ ਜੇ, ਤਿੰਨ ਹੀ ਵੈੜਾਂ ਤੇ ਤਿੰਨ ਹੀ ਝੋਟੀਆਂ। ਗੱਲਬਾਤ ਹੁਣ ਆਪਾਂ ਬਗੀਚੇ ਵੀਰ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ, ਵਧੀਆ ਜੀ ਭਾਜੀ।
ਸਭ ਚਲੋ ਵਧੀਆ ਚਾਹੀਦਾ ਜੀ। ਤੇ ਵੇਖ ਲਿਆ ਜੀ ਵਿਆਹ ਫਿਰ?
ਵਿਆਹ ਭਾਜੀ ਵੇਖ ਲਿਆ ਪਰਸੋਂ।
ਠੀਕ ਹੈ।
ਵਿਆਹ ਵੇਖਣ ਚੱਲ ਗਏ, ਵੀਰਾਂ ਦੇ ਫੋਨ ਹੀ ਬੜੇ ਆਏ।
ਅੱਛਾ।
ਕਹਿੰਦੇ ਵੀਰ ਜੀ ਅੱਜ ਨਹੀਂ ਵੀਡੀਓ ਪਾਈ, ਕੀ ਗੱਲ ਹੋ ਗਈ?
ਠੀਕ ਹੈ। ਸਾਨੂੰ ਵੀ ਆਏ ਵਿੱਚੋਂ ਫੋਨ, ਕਹਿੰਦੇ ਬਗੀਚੇ ਭਾਈ ਦੀ ਵੀਡੀਓ ਨਹੀਂ ਆਈ।
ਮੈਂ ਕਿਹਾ ਇੱਕ ਵਿਆਹ ਹੈ। ਹਾਂਜੀ ਹਾਂਜੀ, ਵੀਡੀਓ ਇੱਕ ਵਾਰ ਮਿਸ ਆਪਣੀ ਹੋ ਗਈ ਹੈ ਨਾ।
ਇਹ ਕਿਹਾ ਅੱਜ ਵਿਆਹ ਵੇਖਣ ਦੇ ਆ।
ਵਿਆਹ ਸੀ ਭਾਜੀ ਇੱਥੇ ਨਾ ਆਪਣੇ ਖੇਤੀਬਾੜੀ ਵਾਲੇ ਸੀ ਭਾਜੀ ਹਰਜੀਤ, ਉਹਨਾਂ ਨਾਲ ਪਿਆਰ ਬੜਾ ਸੀ ਤੇ ਉਹਨਾਂ ਦੇ ਮੁੰਡੇ ਦਾ ਵਿਆਹ ਸੀ ਫਿਰ, ਉਹਦੇ ਕਰਕੇ ਫਿਰ।
ਠੀਕ ਆ, ਠੀਕ ਹੈ।
ਹਾਂਜੀ, ਨਾਮ ਮੇਰਾ ਭਾਜੀ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰ। ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
95923 ਤੇ 64209 ਜੀ।
ਠੀਕ ਹੈ।
ਹਾਂਜੀ,
ਤੇ ਸ਼ੁਰੂਆਤ ਫਿਰ ਪਹਿਲੇ ਨੰਬਰ ਵਾਲੀ ਝੋਟੀ ਤੋਂ ਕਰੀਏ।
ਹਾਂ ਉਧਰੋਂ ਕਰ ਲਓ ਹਰਪ੍ਰੀਤ ਭਾਜੀ।
ਆਹ ਦੇਖ ਸਕਦੇ ਜੇ, ਝੋਟੀ ਜਿਹੜੀ ਪੂਰੀ ਕਮਾਲ ਦੀ ਆ, ਚੰਗੀ ਸਾਂਭੀ ਝੋਟੀ ਆ ਜਿਹੜੀ, ਚਿਹਰੇ ਦੇ ਵੀ ਪੂਰੀ ਸੋਹਣੀ ਆ ਤੇ ਕਿਸੇ ਨੇ ਰੀਝ ਵੀ ਆਪਣੀ ਪੂਰੀ ਲਾਈ ਆ ਇਹਦੇ ਤੇ। ਆਹ ਦੇਖ ਸਕਦੇ।
ਹਜੇ ਹਰਪ੍ਰੀਤ ਭਾਜੀ ਕੱਚੀ ਆ ਝੋਟੀ।
ਕਿੰਨਾ ਕੁ ਲੈ ਜੂ ਟਾਈਮ ਅਜੇ?
ਇਹਦੇ ਹਰਪ੍ਰੀਤ ਭਾਜੀ ਹਜੇ ਘੱਟੋ ਘੱਟ ਵੀ 15-16 ਦਿਨ ਆ ਝੋਟੀ।
ਠੀਕ ਹੈ, ਪਰ ਕਿਸੇ ਨੇ ਸਾਂਭਣ ਵਾਲੀਆਂ ਕੋਈ ਕਸਰ ਨਹੀਂ ਛੱਡੀ।
ਹਾਂਜੀ ਭਾਈ, ਸਾਂਭਣ ਵੱਲੋਂ ਨਹੀਂ ਕੋਈ ਸ਼ੱਕ ਛੱਡਿਆ। ਆਪਣੇ ਅੰਕਲ ਫੌਜੀ ਜਿਹਨਾਂ ਕੋਲ ਝੋਟੀ ਸੀ ਨਾ, ਫੌਜ 'ਚ ਹੀ ਬੜੀ ਉਹਨਾਂ ਰੀਝ ਨਾਲ ਸਾਂਭੀ ਤੇ ਉਹਨਾਂ ਨਾਲ ਗੋਡਿਆਂ ਦਾ ਆਪਰੇਸ਼ਨ ਕਰਾਉਣਾ ਸੀ ਤੇ ਉਹਨਾਂ ਦੀ ਮਜਬੂਰੀ ਵਿਚਾਰਿਆਂ ਨੇ ਤਾਂ ਕਰਕੇ ਝੋਟੀ ਦੇ ਦਿੱਤੀ।
ਠੀਕ ਹੈ। ਅੱਛਾ, ਠੀਕ ਆ।
ਬਾਕੀ ਸਾਂਭਣ ਵੱਲੋਂ ਨਹੀਂ, ਦੂਜਾ ਸੂਆ, ਪਹਿਲੇ ਸੂਏ 14-15 ਕਿਲੋ ਝੋਟੀ ਨੇ ਦੁੱਧ ਦਿੱਤਾ।
ਅੱਛਾ,
ਹਾਂ, ਪੂਰੀ ਗਰੰਟੀ ਨਾਲ ਝੋਟੀ ਆਪਾਂ ਲਈ ਆ।
ਤੇ ਐਤਕੀਂ ਕਿੰਨਾ ਚੋਗੇ?
ਐਤਕੀਂ ਭਾਜੀ 15 ਤੋਂ ਪਲੱਸ ਹੀ ਜਾਊ, 16-17 ਕਿਲੋ ਆਰਾਮ ਨਾਲ ਦੁੱਧ ਦਊ ਝੋਟੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ,
ਝੱਬੂ ਦਾ ਤੁਰਨ ਦਾ ਥੋੜਾ ਜਿਹਾ ਕਰਦੀ ਆ,
ਨਹੀਂ ਹੈ ਡੰਗਰ
ਬਾਕੀ ਉਸ ਤਰ੍ਹਾਂ ਜਿਹੜੀ ਆ
ਇਹਨੂੰ ਸੰਗਲ ਪਿਆ ਕਿ
ਸਾਂਭਣ ਵੱਲੋਂ ਨਹੀਂ ਕੋਈ ਕਸਰ ਛੱਡੀ। ਪਿੱਛੇ ਉਸ ਤਰ੍ਹਾਂ ਕਹਿੰਦੇ ਕਿ ਸੰਗਲ ਪਿਆ ਸੀ, ਉਹਦੇ ਕਰਕੇ ਝੱਬੂ ਦੀ ਆਦਤ ਨਹੀਂ ਇਹਨੂੰ ਥੋੜੀ ਜਿਹੀ। ਪੂਰੇ ਚੰਗੇ ਕੱਦ ਕਾਠ ਵਾਲੀ ਆ ਜਿਹੜੀ, ਝੱਬੂ ਨਾਲ ਥੋੜੀ ਘੱਟ ਤੁਰਦੀ ਆ। ਆਹ ਦੇਖ ਸਕਦੇ ਜੇ, ਤਿਆਰ ਹੋਣਾ ਵਾ ਅਜੇ ਇਹਨੇ।
ਬੜੀ ਭਾਜੀ ਝੋਟੀ ਬਣਦੀ ਹੁੰਦੀ ਆ। ਵੇਖੋ, ਇਹਦਾ ਟੈਰੀਕਾਟ ਦਾ ਕੱਪੜਾ ਹੁੰਦਾ।
ਠੀਕ ਆ, ਚਮ ਠੀਕ ਹੈ ਜੀ।
ਹਾਂਜੀ, ਇੱਥੋਂ ਤੱਕ ਆਉਂਦੀ ਹੁੰਦੀ ਆ। ਹਾਂਜੀ,
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਇਹਦਾ ਫੋਨ ਤੇ ਕਰਾਂਗੇ ਆਪਾਂ।
ਇਹਦਾ ਫੋਨ ਤੇ ਕਰਨਾ ਵਾ।
ਹਾਂਜੀ ਹਾਂਜੀ।
ਬਾਕੀ ਇਹ ਹੈ ਕਿ ਕੋਈ ਝੋਟੀ ਨੂੰ ਇੱਥੇ ਆਣ ਕੇ ਵੇਖੇ ਇੱਕ ਵਾਰੀ,
ਭਾਜੀ ਇੱਥੇ ਆਣ ਕੇ ਵੇਖਿਆ, ਕੋਈ ਕਸਰ ਹੀ ਨਹੀਂ ਹੈਗੀ ਝੋਟੀ 'ਚ, ਵੇਖੋ।
ਪਤਾ ਫਿਰ ਪਸੰਦ ਆਊਗੀ ਪੂਰੀ ਇੱਕ ਵਾਰੀ।
ਹਾਂਜੀ, ਜ਼ਰੂਰ ਪਸੰਦ ਆ, ਸਿੰਗੀ ਬੜੀ ਨਿੱਕੀ ਆ।
ਠੀਕ ਹੈ ਜੀ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਝੋਟੀ, ਮਗਰ ਕੱਟੀ ਜੇ ਫਿਰ?
ਹਾਂਜੀ। ਇਹਦੇ ਮਗਰ ਨੀਲੀ ਰਾਵੀ ਦੀ ਪਿਓਰ ਕੱਟੀ ਜੀ।
ਆਹ ਦੇਖ ਸਕਦੇ ਪਿਓਰ ਨੀਲੀ ਦੀ ਕੱਟੀ ਆ ਜਿਹੜੀ, ਟੀਕਾ ਕਿਸੇ ਵੀਰ ਨੇ ਜਿਹੜਾ ਪਿਓਰ ਨੀਲੀ ਦਾ ਭਰਾਇਆ ਵਾ ਇਹਨਾਂ।
ਹਾਂਜੀ ਹਾਂਜੀ। ਬਾਕੀ ਹਰਪ੍ਰੀਤ ਭਾਈ ਸੀਲ ਠੰਡੀ ਬੜੀ ਜੀ।
ਸੂਆ ਪਹਿਲਾ?
ਪਹਿਲਾ ਸੂਆ ਵੇਖੋ,
ਆਹ ਦੇਖ ਸਕਦੇ ਪਹਿਲਾ ਸੂਆ ਤੇ ਪੂਰੀ ਠੰਡੀ ਧੀਰੀ ਆ ਜਿਹੜੀ।
ਅੱਜ ਹੀ ਸਵੇਰੇ 7:30 ਵਜੇ ਚੁਆਈ ਜੇ ਇਹਦੀ ਝੋਟੀ ਦੀ, ਤੇ ਸਵੇਰੇ ਆਈ ਇਹਦੀ।
ਅੱਛਾ, ਠੀਕ ਆ।
ਹਾਂਜੀ, ਚੌਥਾ ਦਿਨ ਜੇ ਭਾਜੀ, ਬੱਚਾ ਦਾ ਨਾੜੂ ਲੱਥ ਗਿਆ ਜੇ, ਚੌਥਾ ਦਿਨ ਆ ਸੂਈ ਨੂੰ।
ਤੇ ਸੂਈ ਨੂੰ ਕਿੰਨੇ ਦਿਨ ਹੋਏ ਜੇ? ਠੀਕ ਆ। ਤੇ ਅਜੇ ਤਾਂ ਬੋਲਾ ਹੀ ਹੋਣਾ ਇਹਦੇ ਕੋਲ ਤੇ।
ਬੌਲਾ ਇਹਦਾ 9 ਕਿਲੋ ਹੋਊਗਾ ਥੱਲੇ।
ਅੱਛਾ,
ਹਾਂਜੀ, ਸਟਾਰਟਿੰਗ ਬੜੀ ਚੰਗੀ ਝੋਟੀ ਦੀ, ਦੁੱਧ 10 ਤੋਂ ਪਲੱਸ ਹੀ ਜਾਊਗੀ
ਤੇ ਕਿੰਨਾ ਕੁ ਚਵਾਈ ਜਾਊਗੀ ਇਹ? ਤੋਰੋ ਹਾਂ ਫਿਰ ਇੱਕ ਵਾਰੀ ਨਾ। ਹੁਣ ਮੌਕੇ ਤੇ 9 ਲੀਟਰ ਚਵਾ ਦੋਗੇ ਇਹਦੇ ਤੋਂ?
ਪੱਕਾ ਪੱਕਾ ਭਾਜੀ, ਦੋ ਟਾਈਮ ਛੱਡ ਕੇ ਕੋਈ ਤਿੰਨ ਟਾਈਮ ਚੋਏ।
ਠੀਕ ਹੈ ਜੀ,
ਹਾਂਜੀ, ਇਹ ਤੇ ਭਾਜੀ ਇੰਨੀ ਬਣਦੀ ਜਿਸ ਤਰ੍ਹਾਂ ਵਲੈਤਣ ਗਾਂ ਬਣਦੀ ਆ, ਫਿਰ ਚੁਆਈ ਲੇਟ ਆ, ਬਹੁਤੀ ਜਲਦੀ ਬਣਦੀ ਆ ਕੱਟੀ।
ਠੀਕ ਹੈ। ਜੀ ਸਵੇਰੇ ਚਵਾਈ ਹੋ ਗਈ ਜਿਹੜੀ ਆਈ ਹੈ।
ਹਾਂ, ਫਿਰ ਚੁਆਈ ਹੋ ਕੇ ਫਿਰ ਆਈ ਏ। ਬਾਕੀ ਪੂਰੀ ਸ਼ੌਕੀਨ ਆ ਭਾਈ ਝੋਟੀ, ਸਿੰਗੀ ਸੁੰਗੀ ਇਹਦੀ ਵੇਖੋ ਕਿੱਡੀ। ਬਾਕੀ ਸੀਲ ਠੰਡੀ ਹਰਪ੍ਰੀਤ ਭਾਜੀ ਬੜੀ ਜੀ।
ਤੇ ਥਣ ਥੁਣ ਓਕੇ ਵੀਰ ਜੀ ਸਾਰੇ ਪੂਰੇ?
ਮੈਂ ਕਹਿੰਦਾ ਕੋਈ ਮੰਨ ਲਓ ਕਮੀ ਨਹੀਂ ਭਾਜੀ ਇਹਦੇ 'ਚ ਹੈਗੀ। ਆ ਥੋੜੀ ਬਹੁਤੀ ਭਲ ਝੋਟੀ ਨੂੰ ਹੈਗੀ ਆ, ਕੋਈ ਕਮੀ।
ਠੀਕ ਹੈ। ਕੁਛ ਕੁ ਭਲਾ ਹੈਗੀਆਂ ਵਾ ਜਿਹੜੀਆਂ ਅਜੇ।
ਹਾਂਜੀ, ਆ ਵੇਖੋ, ਕੋਈ ਕਮੀ ਨਹੀਂ ਕੱਟੀ 'ਚ ਹੈਗੀ।
ਠੀਕ ਆ।
ਇਸ ਤਰ੍ਹਾਂ ਦਾ ਡੰਗਰ ਬੜਾ ਭਾਜੀ ਘੱਟ ਲੱਭਦਾ ਜੇ।
ਤੇ ਇਹਦਾ ਮੁੱਲ?
ਵੇਖ ਲਓ ਜਿੱਦਾਂ ਦੀ ਕੱਟੀ, ਮੁੱਲ ਤੇ ਭਾਵੇਂ 90 ਕਰ ਲਈਏ, ਪਰ ਨਹੀਂ, ਆਪਣਾ ਜਾਇਜ਼ ਹੀ ਮੁੱਲ ਹੁੰਦਾ ਜੀ, 75 ਜੀ।
ਅੱਛਾ, ਕਿੰਨਾ? 75,000।
ਹਾਂਜੀ,
ਵਿੱਚੋਂ ਕਰਨਾ ਮਾਨਤਨ?
72 ਦੀ ਭਾਈ ਦੇ ਦਈਏ।
72,000 ਦੀ ਦੇ ਦੋਗੇ?
ਹਾਂਜੀ, ਤੁਸੀਂ ਆਪ ਹੀ ਕਰ ਦਿਓ ਜੋ ਕਰਨਾ, ਇੱਕੋ ਹੀ ਕਰ ਦਿਓ ਬਸ, ਉਹ 'ਚੋਂ ਛੋਟ ਹੀ ਹੋਵੇ ਬਸ।
ਛੋਟ ਕਰ ਦੋਗੇ ਮੌਕੇ ਤੇ ਹੋਰ? ਕਰ ਦਈਏ ਇੱਕੋ ਫਿਰ? ਫਿਰ ਪੂਰੇ 70 ਦੀ ਕਰ ਦਈਏ ਫਿਰ।
ਹਾਂਜੀ, ਇਹ 'ਚੋਂ ਭਾਜੀ 100 ਰੁਪਈਆ ਸਿਰਫ ਛੋਟ ਹੋਊਗੀ, ਉਹ ਵੀ ਆਪਣੀ ਮਰਜ਼ੀ ਦੀ, ਠੀਕ ਆ।
ਠੀਕ ਹੈ ਜੀ,
ਬਾਕੀ ਕੱਟੀ ਵੇਖ ਲਓ ਕਿੱਦਾਂ ਦੀ ਹਰਪ੍ਰੀਤ ਭਾਜੀ, ਕੱਟੀ 'ਚ ਕੋਈ ਕਮੀ ਨਹੀਂ ਹੈਗੀ ਕਿਸੇ ਵੀ ਗੱਲ ਦੀ,
ਠੀਕ ਹੈ। ਇਹ ਆ ਮੇਨ ਵਾਧਾ ਹੈ ਕਿ ਠੰਡੀ ਧੀਰੀ ਆ ਤੇ ਮਗਰ ਕੱਟੀ ਵੀ ਨੀਲੀ ਦੀ ਸਾਂਭਣ ਵਾਲੀ ਆ ਜਿਹੜੀ।
ਠੰਡੀ ਧੀਰੀ ਬੜੀ ਆ। ਫਿਰ ਹਰਪ੍ਰੀਤ ਭਾਜੀ ਹਾਂ, ਇੱਕ ਹੋਰ ਕੰਮ ਹੈ, ਬਾਕੀ ਬਣਦੀ ਬੜੀ ਆ ਸ਼ਾਮਾਂ ਨੂੰ।
ਠੀਕ ਆ,
ਸਵੇਰੇ ਚਵਾਈ 7:30 ਵਜੇ ਦੀ ਆ, ਐਣੇ ਨਹੀਂ ਪਛਾਣ ਹੁੰਦੀ ਆ ਝੋਟੀ।
ਹਾਂਜੀ, ਠੀਕ ਆ।
ਹਾਂਜੀ, ਇਹ ਭਾਜੀ 8 ਮਹੀਨਿਆਂ ਦੀ ਗੱਭਣ ਜੇ ਤੇ 5 ਲੀਟਰ ਦੁੱਧ ਜੇ ਲੀਟਰ ਆ, ਤੋਕੜ ਗੱਭਣ ਆ।
ਤੇ ਹੁਣ ਜਿਹੜੀ ਆਹ ਵਾਲੀ ਆ? ਠੀਕ ਆ। ਅੱਛਾ, ਇਹ ਤੋਕੜ ਗੱਭਣ ਆ। ਠੀਕ ਆ।
ਤੁਹਾਨੂੰ ਦਿਖਾਈ ਨਾ ਇੱਕ ਇਹਦੇ ਨਾਲ ਦਾ ਤੋਹਫਾ ਹੋਰ, ਉਹ ਅੰਦਰ ਵਧਾ, ਉਹ ਘਰ ਲਾ ਲਈ ਮੈਂ, ਪਿਓਰ ਨੀਲੀ ਰਾਵੀ ਆ ਉਹ ਵੀ।
ਉਹ ਤੋਹਫਾ ਅੰਦਰ ਬੰਨਿਆ ਤੁਸੀਂ। ਅੱਛਾ, ਪਿਓਰ ਨੀਲੀ ਰਾਵੀ ਪੂਰੀ ਹੈ ਨਾ।
ਹਾਂਜੀ, ਇਹ ਵੀ ਭਾਜੀ ਮੈਂ ਉਧਰੋਂ ਆਈ ਸੀ, ਜੋੜਾ ਹੀ ਸੱਜਣ ਬੰਦੇ ਕੋਲ, ਇਹਨੇ ਵੀ ਪਹਿਲੇ ਸੂਏ 15 ਕਿਲੋ ਦੁੱਧ ਦਿੱਤਾ ਸੀ, ਜੋ ਤਾਜੀ ਲਿਆਂਦੀ ਇਹਨਾਂ ਨੇ।
ਅੱਛਾ, ਠੀਕ ਆ, ਠੀਕ ਆ,
1,07,000 ਦੀ ਪਹੁੰਚ ਹੋਈ ਇੱਥੇ।
ਠੀਕ ਆ।
ਹੁਣ ਵੀ ਭਾਜੀ ਇਹਦੇ ਥੱਲੇ 5 ਕਿਲੋ ਦੁੱਧ, 8 ਮਹੀਨਿਆਂ ਦੀ ਗੱਭਣ ਜੀ।
8 ਮਹੀਨਿਆਂ ਦੀ ਗੱਭਣ ਆ ਤੇ 5 ਕਿਲੋ ਦੁੱਧ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ,
ਤੇ ਇਹਦਾ ਵੀ ਸੌਦਾ ਭਾਜੀ ਹੋ ਗਿਆ ਜੇ, ਹੁਣੇ ਤੁਹਾਡੇ ਅੱਗੇ ਅੱਗੇ ਹੋਇਆ।
ਠੀਕ ਆ।
ਆਹ ਵੈੜ ਵੀ ਪਰਸੋਂ ਦੀ ਸੂਈ ਆ, ਚੌਗੀ ਚਾਰ ਦੰਦ ਵੈੜ ਆ ਵੀ ਹਰਪ੍ਰੀਤ ਭਾਜੀ ਵੇਖਿਓ,
ਅੱਛਾ, ਠੀਕ ਆ।
ਆ ਵੇਖੋ, ਠੀਕ ਆ, ਇਹਦਾ ਵੀ ਜੋੜੇ ਦਾ ਹੀ ਸੌਦਾ ਹੁਣੇ ਹੋਇਆ ਜੀ।
ਅੱਛਾ, ਹੁਣੇ ਹੀ ਸੌਦਾ ਹੋ ਗਿਆ।
ਹਾਂਜੀ।
ਸਾਈ ਬਿਆਨਾ ਹੋ ਗਿਆ ਸਾਰਾ ਕੁਝ।
ਮੈਂ ਕਹਿੰਦਾ ਆਪਣੇ ਨਾ ਬਾਬਾ ਜੀ ਆ ਸੁਖਾਨੰਦ ਪਿੰਡ ਤੋਂ, ਭਗਤੇ ਭਾਈ ਲਾਗੋਂ।
ਅੱਛਾ।
ਮਾਲ ਮੇਰੇ ਕੋਲ ਆ ਮੇਰੇ ਹਿਸਾਬ ਨਾਲ ਸੱਤਵਾਂ, ਪੰਜ ਡੰਗਰ ਅੱਗੇ ਗਏ ਤੇ ਦੋ ਆ ਚਲ ਗਏ 10 ਦਿਨਾਂ ਦੇ ਵਿੱਚ ਵਿੱਚ।
ਅੱਛਾ।
ਹਾਂਜੀ, ਬਾਬਾ ਜੀ ਆ, ਗੁਰਜੰਟ ਬਾਬਾ ਜੀ ਆ।
ਅੱਛਾ।
ਬਹੁਤ ਸਤਿਕਾਰਯੋਗ ਆ ਆਪਣੇ, ਉਹਨਾਂ ਨੇ ਜੋੜਾ ਹੀ ਲੈ ਲਿਆ ਆਪਣੇ।
ਅੱਛਾ।
1,05,000 ਦਾ ਹੋਇਆ ਜੀ ਜੋੜਾ।
ਅੱਛਾ, ਇੱਕ ਆ ਝੋਟੀ।
ਤੇ ਇੱਕ ਆ ਵੈੜ।
ਇੱਕ ਆ ਵੈੜ।
9-10 ਕਿਲੋ ਬੋਲਾ ਹੀ ਆ, ਪਰਸੋਂ ਦੀ ਸੂਈ ਆ, ਉਹ ਵੱਛੀ ਇਹਦੇ ਮਗਰ ਬਹੁਤ ਡਾਢੀ ਆ।
ਅੱਛਾ, ਉਹ ਚਿੱਟੀ ਵੱਛੀ ਜਿਹੜੀ।
ਹਾਂਜੀ, ਹਾਂਜੀ, ਹਾਂਜੀ।
ਤੇ ਇਹਨਾਂ ਦਾ ਮਤਲਬ ਹੋ ਗਿਆ ਠੀਕ, ਉਹੀ ਮਤਲਬ 15 ਕੁ ਮਿੰਟ ਪਹਿਲਾਂ ਆ ਜਾਂਦੇ, 20 ਮਿੰਟ।
ਹੁਣੇ ਸੌਦਾ ਤੁਹਾਡੇ ਅੱਗੇ ਅੱਗੇ ਹਜੇ ਹੋਇਆ। ਪਹਿਲਾਂ ਉਹਨਾਂ ਨੇ ਪੈਸੇ ਪਾਤੇ ਆ।
ਤੇ ਫਿਰ ਵਿੱਚ ਪੈ ਜਾਣੀਆਂ ਸੀ।
ਵਿੱਚ ਪੈ ਜਾਣੀਆਂ ਸੀ।
ਹੁਣ ਇਹ ਜਿਹੜਾ ਵਾ, ਇਹ ਵਿਕ ਗਈਆਂ ਵਾ ਦੋਵੇਂ।
ਜੀ, ਹਾਂਜੀ।
ਇਹ ਸੁਖਾਨਾ, ਇਹ ਜਣਾ ਵਾ ਉਧਰ ਮੋਗੇ ਜ਼ਿਲ੍ਹੇ ਵੱਲ?
ਭਗਤੇ ਭਾਈ। ਮੋਗੇ ਜ਼ਿਲ੍ਹੇ ਚ ਸੁਖਾਨੰਦ ਪਿੰਡ ਆ, ਮੋਗੇ ਜ਼ਿਲ੍ਹੇ ਦਾ ਲਾਸਟ ਪਿੰਡ ਆ।
ਠੀਕ ਹੈ ਜੀ।
ਬਠਿੰਡਾ ਸ਼ੁਰੂ ਹੋ ਜਾਂਦਾ ਜੀ।
ਠੀਕ ਹੈ, ਬਠਿੰਡੇ ਲਾਗੇ ਜਿਹੜੀਆਂ ਚੱਲੀਆਂ ਵਾ।
ਬਾਬਾ ਜੀ ਆ, ਗੁਰਜੰਟ ਬਾਬਾ ਜੀ ਆ।
ਠੀਕ ਹੈ ਜੀ। ਤੇ ਹੁਣ ਜਿਹੜੀ ਆਹ ਵਾਲੀ ਜੇ?
ਹਰਪ੍ਰੀਤ ਭਾਜੀ, ਇਹ ਵੀ ਚਾਰ ਦੰਦ ਹੀ ਜੇ ਵੈੜ।
ਅੱਛਾ।
ਵੱਛੀ ਦੇ ਹਜੇ ਗੂੰਦ ਆਉਣ ਡਈ ਜੇ।
ਠੀਕ ਆ।
ਮਨਜੋਤ ਸਿੰਘ ਆ ਜਾ। ਇਹ ਮਨਜੋਤ ਆ ਗਿਆ ਭਾਜੀ।
ਹੋਰ ਮਨਜੋਤ, ਕੀ ਹਾਲ ਚਾਲ ਆ?
ਬਸ ਵਧੀਆ।
ਠੀਕ ਹੈ, ਕਿੱਥੇ ਗਿਆ ਹਾਂ?
ਮੈਂ ਇੱਥੇ ਗਿਆ ਲੀਨਾ ਘਰ।
ਗੁੱਡੀਆਂ ਡਿਆ ਸੀ ਹਰਪ੍ਰੀਤ ਭਾਜੀ ਤੋਂ।
ਠੀਕ ਆ।
ਹਾਂ।
ਚਲੋ ਵਧੀਆ।
ਬਾਹਰ ਲੰਘੀ, ਉਦਾਂ ਹੁਣ ਡਾਈ ਜਾਂਦਾ ਆ।
ਨਹੀਂ, ਬਾਹਰ ਨਹੀਂ ਲੰਘਦੀ ਹੁੰਦੀ ਗੁੱਡੀਆਂ ਦੀ, ਹਵਾ ਚੱਲਣੀ ਚਾਹੀਦੀ ਬਸ।
ਚਲੋ, ਹਰਪ੍ਰੀਤ ਭਾਜੀ ਕਹਿੰਦੇ ਬਾਹਰ ਨਹੀਂ ਲੰਘਦੀ।
ਠੀਕ ਹੈ।
ਇਹ ਹਰਪ੍ਰੀਤ ਭਾਜੀ ਹਜੇ ਗੂੰਦ ਆਉਣ ਡਈ ਵੱਛੀ ਦੇ।
ਠੀਕ ਆ।
ਹਾਂਜੀ।
ਤੇ ਸੂਆ ਪਹਿਲਾ ਹੋਣਾ ਇਹਦਾ?
ਸੂਆ ਪਹਿਲਾ ਹੀ। ਤੇ ਵੱਛੀ ਬਣੂ ਬੜੀ, ਇਹ ਖੁੱਲੀ ਰਹਿੰਦੀ ਸੀ, ਆ ਝੱਬੂ ਮੈਂ ਹੀ ਪਾਇਆ ਲਿਆ ਕੇ।
ਅੱਛਾ।
ਹਾਂ।
ਤੇ ਇਹ ਹੈਗੀ ਕਿ ਵਿਕ ਗਈ ਆ?
ਇਹ ਵੀ ਵਿਕ ਗਈ ਜੀ।
ਇਹ ਵੀ ਵਿਕ ਗਈ ਆ।
ਇਹ ਵੀ ਤੁਹਾਡੇ ਤੋਂ ਅੱਧਾ ਘੰਟਾ ਪਹਿਲਾਂ ਵਿਕੀ।
ਜੇ ਮਤਲਬ ਕਿ 20 ਕੁ ਮਿੰਟ ਲੇਟ ਆਉਂਦੇ ਹੋਰ, ਤੇ ਫੇਰ ਸਾਰੀਆਂ ਹੀ ਵਿਕ ਜਾਣੀਆਂ।
ਫੇਰ ਸਾਰਾ ਮਾਲ ਵਿਕ ਇਹ ਵੀ ਵਿਕ ਗਈ ਭਾਜੀ ਵੱਛੀ।
ਠੀਕ ਹੈ।
ਸੌਦਾ ਹੋ ਗਿਆ ਜੀ।
ਤੇ ਇਹ ਕਿੱਥੇ ਚੱਲੀ ਜੇ?
ਇਹ ਭਾਜੀ ਇੱਥੇ ਚੱਲੀ ਆ, ਮੰਨ ਲਓ ਲੋਕਲ ਹੀ ਚੱਲੀ ਆ।
ਅੱਛਾ।
ਹਾਂਜੀ, ਹਾਂਜੀ।
ਇੱਥੇ ਲਾਗੇ ਜਾਣੀ ਆ।
ਲੋਕਲ ਹੀ ਜਾਣੀ ਆ, ਹਾਂਜੀ।
ਤੇ ਹੁਣ ਇੱਕ ਆਹ ਵਾਲੀ ਆ।
ਹਾਂਜੀ, ਇਹਦਾ ਬੱਚਾ ਨਹੀਂ ਜੀ ਹੈਗਾ ਵੈੜ।
ਇਹ ਬੱਚੇ ਤੋਂ ਬਿਨਾਂ ਆ। ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ ਹਰਪ੍ਰੀਤ ਭਾਜੀ ਭਾਵੇਂ ਕੋਈ ਲੀਟਰ ਮਾਰ ਲੇ ਮੇਰਾ ਵੀਰ।
ਅੱਛਾ।
ਠੀਕ ਆ, ਦੁੱਧ 11-12 ਕਿਲੋ।
ਅੱਛਾ।
ਬਾਕੀ 10 ਕਿਲੋ ਭਾਵੇਂ ਕੋਈ ਲੀਟਰ ਮਾਰ ਕੇ ਥੱਲੇ ਲੈ।
10 ਕਿਲੋ ਜਿਹੜਾ ਪੱਕਾ ਕੋਈ ਚੋ ਕੇ ਲੈ ਜੇ।
ਹਾਂਜੀ, ਚੋ ਕੇ ਲੀਟਰ ਭਾਵੇਂ ਕੋਈ ਮਾਰ ਲੇ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਇਹ ਬੱਚੇ ਤੋਂ ਬਿਨਾਂ ਹੀ ਆ?
ਇਹ ਬੱਚੇ ਤੋਂ ਬਿਨਾਂ ਹਰਪ੍ਰੀਤ ਭਾਜੀ।
ਤੇ ਦੁੱਧ ਇਹਦੇ ਕੋਲ ਜਿਹੜਾ ਵਾ 10 ਲੀਟਰ ਜਿਹੜਾ ਪੱਕਾ ਕਹਿੰਦੇ ਕਿ ਹੈਗਾ ਵਾ।
10 ਕਿਲੋ ਲੀਟਰ। ਬਾਕੀ ਸੀਲ ਠੰਡੀ ਬੜੀ ਹਰਪ੍ਰੀਤ ਭਾਈ, ਚੋਣ ਚਵਾ ਬੜਾ ਜ਼ਿਆਦਾ ਜੀ।
ਬਾਕੀ ਸੂਈ ਸਵਾਈ ਇੱਥੇ ਆ ਕੇ ਆਪਣੀ ਚਵਾਈ ਕਰਕੇ ਖੜੋ। ਤੇ ਮਨਜੋਤ ਫਿਰ ਕਰਦੇ ਇਹਦਾ ਮੁੱਲ?
25,000।
25,000 ਆ।
ਹਾਂਜੀ।
ਕਰਨਾ ਵਿੱਚ ਮਾਣ ਤਾਣ?
22,000 ਦੇ ਦੇਣਾ।
22,000 ਦੀ ਦੇ ਦੇਣੀ ਹੈ।
ਹਰਪ੍ਰੀਤ ਭਾਜੀ, ਬੂਥੀ ਬਾਥੀ ਵੇਖੋ, ਬਹੁਤ ਸੋਹਣੀ ਆ ਨਸਲ ਦੀ।
ਉਸ ਤਰ੍ਹਾਂ ਜਿਹੜਾ ਕੱਦ ਕਾਠ ਵੀ ਚੰਗਾ ਵਾ ਇਹਦਾ।
ਇਹਨੂੰ ਮਹੀਨਾ ਭਾਜੀ ਹੋ ਗਿਆ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹੋਰ ਵੀ ਜੀ ਇਹੋ ਹੀ ਜੇ ਵੀ ਜਿਹੜਾ ਸੂਇਆ ਇਹ ਡੰਗਰ, ਉਹ ਆਪਣੀ ਤਸੱਲੀ ਆਣ ਕੇ ਕਰਕੇ ਖੜੋ, ਹਨਾ।
ਹਾਂਜੀ। ਹਾਂਜੀ।
ਤੇ ਜਿਹੜਾ ਇਹ ਨਹੀਂ ਸਾਡੇ ਕੋਲ ਹੀ, ਡੰਗਰ ਲੈਂਦਾ ਨਾ, ਆਪਣੀ ਤਸੱਲੀ ਕਰਕੇ ਖੜੋ।
ਹਾਂਜੀ, ਕਿਤੋਂ ਵੀ ਖੜਨੀ। ਹਾਂਜੀ। ਹਾਂਜੀ।
ਤੇ ਜੇ ਕੋਈ ਮੰਨ ਲਓ ਆਨਲਾਈਨ ਭੇਜਦਾ, ਫਿਰ ਉਹਦੀ ਤੇ ਗਾਰੰਟੀ ਆ ਵੀਰ ਦੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ।
ਠੀਕ ਹੈ ਭਾਈ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਵੇਖ ਚਾਖ ਕੇ, ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ ਜੀ, ਗੱਭਣ ਪਾਸ ਕਰਕੇ ਖੜੇ ਤੇ ਸੂਈ ਦੀ ਚਵਾਈ ਕਰਕੇ ਖੜੇ ਜੀ।
ਚਲੋ ਠੀਕ।